دیا بھنڈارن آپ نا تب جاتی رد سو راتا دے سنجوگ دو کار چلا وے لکھے آوے بھاگے आदेश तिसए आदे आग आद अनिल अनाद अनाहत जुग जुगे खोवे जगत गुरु बाबे दा इस पौड़ी रे मूल उपदेश के किवें कूड़ दी कंद टूटे कने सच नाल मिलाप होवे ਗਬਜੀ ਸਾਗ ਸੱਚ ਦੇ ਦਰ ਦੀਆਂ 38 ਪੌੜੀਆਂ ਨੇ ਹੈਗੇ ਸਹਜੇ ਮਨੁੱਖ ਦੀ ਸੁਰਤ ਨੂੰ ਉੱਚਾ ਚੁੱਕ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਸੱਚ ਖੰਡਨ ਵਸੇ ਨਿਰੰਕਾਰ ਤੱਕ ਲੈ ਜਾਣਾ ਚਾਹਦੇ ਨੇ ਸਾਡੇ ਦੇਸ਼ ਤੇ ਉਸ ਈਸ਼ਵਰ ਪ੍ਰਾਪਤੀ ਦੇ ਤਰ੍ਹਾਂ-ਤਰ੍ਹਾਂ ਦੇ ਸਾਧਨ ਜੁਟਾਏ ਗਏ ਜੈਸੇ ਧਨ ਕਮਾਉਣ ਦੇ ਅਨੇਕਾਂ ਤੌਰ ਤਰੀਕੇ ਨੇ ਹੂ ਬਹੁਤ ਧਾਰਮਿਕ ਸਾਧਨਾ ਵੀ ਵੱਖ-ਵੱਖ ਤੌਰ ਤਰੀਕਿਆਂ ਨਾਲ ਜਗਤ ਦੇਚ ਪ੍ਰਗਟ ਹੋਈ ਸਾਹਿਬ ਸੇ ਗੁਰੂ ਨਾਨਕ ਦੇਵ ਜੀ ਮਹਾਰਾਜ ਧਰਮ ਦੀ ਸਾਧਨਾ ਨੂੰ ਮਨ ਦੀ ਸਾਧਨਾ ਮੰਨਦੇ ਨੇ ਤਨ ਦੀ ਸਾਧਨਾ ਨਹੀਂ ਤਨ ਦੀ ਸਾਧਨਾ ਨਾਲ ਤਨ ਦੀ ਮਿਹਨਤ ਨਾਲ ਜੋ ਕੁਝ ਵੀ ਪ੍ਰਾਪਤ ਹੋਵੇਗਾ ਉਹ ਪਦਾਰਥ ਹੈ ਪਰਮਾਤਮਾ ਤੇ ਮਨ ਦੀ ਸਾਧਨਾ ਨਾਲ ਪ੍ਰਾਪਤ ਹੋਵੇਗਾ ਤੇ ਮਨ ਦੀ ਸਾਧਨਾ ਅੰਦਰ ਦੀ ਸਾਧਨਾ ਹੈ ਤਨ ਦੀ ਸਾਧਨਾ ਬਾਹਰ ਦੀ ਸਾਧਨਾ ਹੈ ਤਨ ਦੀ ਸਾਧਨਾ ਸੰਸਾਰ ਨਾਲ ਜੋੜਦੀ ਹੈ ਔਰ ਮਨ ਦੀ ਸਾਧਨਾ ਨਿਰੰਕਾਰ ਨਾਲ ਜੋੜਦੀ ਹੈ ਤੋਂ ਸਾਹਿਬੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਯੋਗੀਆਂ ਦੇ ਉਹਨਾਂ ਸਾਧਕ ਜਿੰਨਾਂ ਦਾ ਜ਼ਿਕਰ ਕਰ ਰਹੇ ਨੇ ਜੋ ਬੈਰੋਨੀ ਰੂਪ ਦੇ ਜੋਗੀਆਂ ਨੇ ਅਪਣਾਏ ਹੋਏ ਸਨ ਔਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਮੇਂ ਜੋਗੀਆਂ ਦਾ ਇਸ ਦੇਸ਼ ਦੇ ਵਿੱਚ ਬਹੁਤ ਵੱਡਾ ਬੋਲਬਾਲਾ ਸੀ ਉਂਝ ਦੇ तमाम ਧਾਰਮਿਕ ਸਾਧਨਾ ਦਾ ਫਲ ਹੈ ਯੋਗ ਯੋਗ ਤੁਮਰਾਤ ਜੁੜਨਾ ਜੁੜ ਜਾਣਾ ਜੋਗੀ ਦੀ ਧਾਰਮਿਕ ਦੁਨੀਆ ਚ ਉਪਮਾ ਰਹੀ ਜੋਗੀ ਤੁਮਰਾਦ ਜੁੜਿਆ ਹੋਇਆ ਭੋਗੀ ਦੀ ਨਿੰਦਾ ਰਹੀ ਭੋਗੀ ਤੁਮਰਾਦ ਟੁੱਟਿਆ ਹੋਇਆ ਭਾਗ ਕਰਨਾ ਭਾਵ ਤਕਸੀਮ ਕਰਨਾ ਯੋਗ ਕਰਨਾ ਭਾਵ ਜੋੜਨਾ ਤੋ ਜੋ ਈਸ਼ਵਰ ਨਾਲ ਜੁੜ ਜਾਂਦਾ ਹੈ ਉਸ ਤੋਂ ਇੱਕ ਕਿਰਿਆ ਪ੍ਰਗਟ ਹੁੰਦੀ ਹੈ ਉਹ ਕਦਮ ਕਦਮ ਦੇ ਉੱਤੇ ਜੋੜਨ ਦਾ ਕੰਮ ਕਰਦਾ ਹੈ ਦੋ ਦਿਲਾਂ ਨੂੰ ਜੋੜਦਾ ਹੈ ਦੋ ਕੌਮਾਂ ਨੂੰ ਜੋੜਦਾ ਹੈ ਦੋ ਮੁਲਕਾਂ ਨੂੰ ਜੋੜਦਾ ਹੈ ਦੋ ਦੋਸਤਾਂ ਨੂੰ ਜੋੜਦਾ ਹੈ ਦੋ ਪਰਿਵਾਰਾਂ ਨੂੰ ਜੋੜਦਾ ਹੈ ਪਰ ਜੋ ਟੁੱਟਿਆ ਹੋਇਆ ਹੈ ਜੋ ਤਕਸੀਮ ਹੋ ਚੁੱਕਿਆ ਹੈ ਜੋ ਖੰਡ-ਖੰਡ ਹੋ ਚੁੱਕਿਆ ਹੈ ਜੋ ਭਾਗ-ਭਾਗ ਰਿਖ ਹੈ ਜੋ ਭੋਗੀ ਹੈ ਉਹਦਾ ਰਸ ਇਸ ਗੱਲ ਦੇ ਵਿੱਚ ਹੈ ਕਿ ਕਿਵੇਂ ਮੈਂ ਦੋ ਜੁੜੇ ਹੋਏ ਦਿਲਾਂ ਨੂੰ ਤੋੜ ਕੇ ਰੱਖ ਦੇਵਾਂ ਕਿਵੇਂ ਮੈਂ ਦੋ ਕੌਮਾਂ ਨੂੰ ਦੋ ਮੁਲਕਾਂ ਨੂੰ ਦੋ ਪਰਿਵਾਰਾਂ ਨੂੰ ਤੋੜ ਕੇ ਰੱਖ ਦੇਣਾ ਤੋ ਦੁਨੀਆ ਦਾ ਅਭਾਗ ਹੈ ਭੋਗੀ ਦੁਨੀਆ ਦੀ ਕਿਸਮਤ ਹੈ ਯੋਗੀ ਈਸ਼ਵਰ ਨਾਲ ਜੁੜ ਜਾਣਾ तमाम धार्मिक साधना ਦਾ ਫਲ ਹੈ तो ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਵਕਤ ਦੇ ਤਥਾ ਕਤਤ ਜੋਗੀਆਂ ਪ੍ਰਤੀ ਆਪ ਬੜਾ ਸੁੰਦਰ ਉਪਦੇਸ਼ ਕਰ ਰਹੇ ਨੇ ਔਰ ਇਹ ਉਪਦੇਸ਼ ਆਂਤਰਿਕ ਹੈ منہ من ہے جس دگت ہے, ہے روشنی سارے واسطے گرو نانک دول سارا آپ فرمان کر دے بھگت گیان دیا بھنڈارن گٹ گٹ واجے ਕਿੱਥੇ ਹੀ ਹੋਗੇ ਲੋਕ ਕੰਨਾਂ ਦੇ ਵਿੱਚ ਮੁੰਦਰਾ ਪੈਣ ਲੈਂਦੇ ਨੇ ਹੱਥ ਦੇ ਵਿੱਚ ਖੱਪਰ ਰੱਖ ਲੈਂਦੇ ਨੇ ਝੋਲੀ ਰੱਖ ਲੈਂਦੇ ਨੇ ਤਨ ਤੇ ਸਵਾ ਮਲ ਲੈਂਦੇ ਨੇ ਖਿੰਤਾ ਪੈਣ ਲੈਂਦੇ ਨੇ ਹੱਥ ਦੇ ਵਿੱਚ ਡੰਡਾ ਰੱਖਦੇ ਨੇ ਹੋਰ ਤਰ੍ਹਾਂ ਤਰ੍ਹਾਂ ਦੇ ਉਹਨਾਂ ਦੇ ਚਿੰਨ ਨੇ ਉੱਥੇ ਉਹਨਾਂ ਦੇ ਡੇਰੇ ਉਹਨਾਂ ਦੇ ਜੋ ਆਸ਼ਰਮ ਨੇ ਉਹਨਾਂ ਦੇ ਵਿੱਚ ਵੀ ਬਕਾਇਦਾ ਇੱਕ ਨੀਆ ਮਾਵਲੀ ਚੱਲਦੀ ਹੈ ਹੋਏ ਕਿ ਚੂਰਮਾ ਬਣਾਇਆ ਜਾਂਦਾ ਹੈ ਭੋਜਨ ਬਣਾਇਆ ਜਾਂਦਾ ਜਿਹਨੂੰ ਉਹ ਚੂਰਮਾ ਕਹਿੰਦੇ ਨੇ ਤੇ ਇੱਕ ਵਰਤਾਵਾ ਰੱਖ ਦਿੱਤਾ ਜਾਂਦਾ ਹੈ ਵੰਡਣ ਵਾਲਾ ਪੰਗਤ yogiyan ਦੀ ਲੱਗ ਜਾਂਦੀ ਹੈ ਫਿਰ ਇੱਕ ਨਾਦੀ ਵਜਾਈ ਜਾਂਦੀ ਹੈ ਜਿਹਨੂੰ ਸ਼੍ਰਿੰਗੀ ਵੀ ਕਹਿੰਦੇ ਨੇ ਉਹਨੂੰ ਜ਼ੋਰ ਨਾਲ ਤੇ ਸੁਰ ਦੇ ਵਿਚ ਵਜਾਣ ਦੇ ਨਾਲ ਇਹ ਭੰਡਾਰਾ ਤਕਸੀਮ ਕੀਤਾ ਜਾਂਦਾ ਹੈ ਵੰਡਿਆ ਜਾਂਦਾ ਹੈ yogi ਲੋਗ ਛਕਦੇ ਨੇ ਤੇ ਇਸ ਤਰ੍ਹਾਂ ਦਾ ਛਕਣਾ ਇਸ ਤਰੀਕੇ ਦੇ ਨਾਲ ਵੰਡਣਾ ਉਹਨਾਂ ਦੀ ਧਾਰਮਿਕ ਸਾਧਨਾ ਦੇ ਚੋਂ ਇੱਕ ਸਾਧਨਾ ਹੈ ਤੇ ਉਹਨਾਂ ਦਾ ਭੋਜਨ ਵਿਸ਼ੇਸ਼ ਰੂਪ ਵਿੱਚ ਹੁੰਦਾ ਹੈ ਚੂਰਮਾ ਮੋਟੀਆਂ ਰੋਟੀਆਂ ਬਣਾ ਕੇ ਉਹਨਾਂ ਵਿੱਚ ਘਿਓ ਪਾ ਕੇ ਫਿਰ ਉਹਨਾਂ ਨੂੰ ਕੁੱਟਣਾ ਇਸ ਢੰਗ ਦੇ ਭੋਜਨ ਨੂੰ ਯੋਗੀ ਲੋਗ ਚੂਰਮਾ ਕਹਿੰਦੇ ਸਨ ਦਾਲ ਤੇ ਚੂਰਮਾ ਇਹਨਾਂ ਨੇ ਖਾਣਾ ਨਾਦੀ ਵਜਾ ਕੇ ਪੰਗਤ ਦੇਖ ਬੈਠ ਕੇ ਇਹ ਉਹਨਾਂ ਦੀ ਧਾਰਮਿਕ ਸਾਧਨਾ ਦਾ ਇੱਕ ਹਿੱਸਾ ਤੋ ਸਾਇਦ ਕਹਿੰਦੇ ਨੇ ਐ ਯੋਗੀ ਜ਼ਰੂਰ ਤੂੰ ਚੂਰਮਾ ਛੱਕ ਭੋਜਨ ਛੱਕ ਪਰ ਕਿਹੜਾ ਭੋਗਤ ਗਿਆਨ ਭੋਜਨ ਤੇਰਾ ਹੋਣਾ ਚਾਹੀਦਾ ਹੈ ਗਿਆਨ ਚੂਰਮਾ ਭੋਜਨ ਇਹ ਤਨ ਦੀ ਗਿਜ਼ਾ ਹੈ ਤੇ ਤਨ ਦਾ ਭੋਜਨ ਅੰਨ ਹੈ ਮਨ ਦਾ ਭੋਜਨ ਗਿਆਨ ਹੈ ਗਿਆਨ ਨਾਲ ਤਨ ਨਹੀਂ ਤ੍ਰਿਪਤ ਹੋਵੇਗਾ ਅਨ ਨਾਲ ਮਨ ਨੇ ਧ੍ਰਿਪਤ ਹੋਵੇਗਾ ਅਜ ਤੱਕ ਮਨ ਅਨ ਤੋਂ ਨਹੀਂ ਰਿਝਿਆ ਕਿਉਂਕਿ ਅਨ ਮਨ ਦਾ ਭੋਜਨ ਹੀ ਨਹੀਂ ਹੈ ਅਤੇ ਇਸੇ ਤਰੀਕੇ ਨਾਲ ਗਿਆਨ ਨਾਲ ਤਨ ਦਾ ਦੂਰ ਦਾ ਵੀ ਸੰਬੰਧ ਨਹੀਂ ਤਨ ਤੇ ਜੜ ਹੈ ਤਨ ਅਸੂਲ ਹੈ ਤਾਂ ਇਹਦਾ ਭੋਜਨ ਵੀ ਜੜ ਹੈ ਇਹਦਾ ਭੋਜਨ ਵੀ ਅਸੂਲ ਹੈ ਮਨ ਕੇ ਤਨ ਹੈ ਔਰ ਸਤੋ ਅਨਸ ਹੈ ਪੰਜ ਤਤਾਂ ਦੇ ਔਰ ਇੰਝ ਕਹਿ ਲੋ ਜਿਵੇਂ ਸਾਗਰ ਦੀ ਉਛਲੀ ਹੋਈ ਅਵਸਥਾ ਨੂੰ ਤੂਫਾਨ ਕਹਿੰਦੇ ਨੇ ਆਤਮਾ ਦੀ ਉਛਲੀ ਹੋਈ ਅਵਸਥਾ ਨੂੰ ਮਨ ਕਹਿੰਦੇ ਨੇ ਤਦ ਹੀ ਤੇ ਗੁਰਬਾਣੀ ਨੇ ਕਹਿ ਦਿੱਤਾ ਹੈ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਤਾ ਹੈ ਤੂੰ ਜੋਤ ਸਰੂਪ ਹੈ ਤੇ ਤੂੰ ਸਾਗਰ ਪਰ ਅੱਜ ਤੂੰ ਤੂਫਾਨ ਹੈ ਜਦੋਂ ਤੂਫਾਨ ਸ਼ਾਂਤ ਹੋ ਜਾਂਦਾ ਹੈ ਤੋ ਅਸੀਂ ਕਹਿੰਦੇ ਹਾਂ ਹੁਣ ਸਾਗਰ ਹੀ ਸਾਗਰ ਹੈ ਤੂਫਾਨ ਨਹੀਂ ਹੈ ਜਦੋਂ ਮਨ ਲੀਨ ਹੋ ਜਾਂਦਾ ਹੈ ਆਤਮਾ ਦੇ ਸ਼ਾਂਤ ਹੋ ਜਾਂਦਾ ਹੈ ਉਦੋਂ ਅਸੀਂ ਕਹਿੰਦੇ ਹਾਂ ਹੁਣ ਆਤਮਾ ਹੀ ਆਤਮਾ ਹੈ ਪਰਮਾਤਮਾ ਹੀ ਪ੍ਰਮਾਤਮਾ ਹੈ ਹੁਣ ਮਨ ਨਹੀਂ ਹੈ ਤੂ ਸਾਗਰ ਦੀ ਉਛਲੀ ਹੋਈ ਅਵਸਥਾ ਤੂਫਾਨ ਹੈ ਆਤਮਾ ਦੀ ਉਛਲੀ ਹੋਈ ਅਵਸਥਾ ਮਨ ਹੈ ਤੇ ਮਨ ਦਾ ਭੋਜਨ ਹੈ ਗਿਆਨ ਤਨ ਦਾ ਭੋਜਨ ਹੈ ਅੰਨ ਤੇ ਅੰਨ ਖਾਣ ਨੂੰ ਅਗਰ ਧਾਰਮਿਕ ਸਾਧਨਾ ਸਮਝ ਲਿਆ ਜਾਏ ਤਾਂ ਸਹਿਬ ਕਹਿੰਦੇ ਨੇ ਅਨੰਤ ਸਾਰੇ ਹੀ ਖਾ ਰਹੇ ਨੇ ਪਸ਼ੂ ਪੰਖੀ ਵੀ ਖਾ ਰਹੇ ਨੇ ਬੁਖ ਸਾਰਿਆਂ ਨੂੰ ਲੱਗਦੀ ਏ ਖਾਂਦੇ ਸਾਰੇ ਹੀ ਨੇ ਤਾਂ ਇਸ ਤਰੀਕੇ ਨਾਲ ਕਿ ਜਿੰਨੇ ਵੀ ਖਾਣ ਵਾਲੇ ਨੇ ਉਹ ਪ੍ਰਭੂ ਨਾਲ ਜੁੜ ਜਾਣ ਜੋ ਭੋਜਨ ਛਕਦੇ ਨੇ ਪ੍ਰਮਾਤਮਾ ਨਾਲ ਜੁੜ ਜਾਣ ਤਾਂ ਸਹਿਬ ਕਹਿੰਦੇ ਨੇ ਧਰਮ ਮਨ ਦੀ ਸਾਧਨਾ ਹੈ ਤਨ ਦੀ ਸਾਧਨਾ ਨਹੀਂ ਭੁਗਤੇ ਗਿਆਨ ਮਨ ਦਾ ਭੋਜਨ ਹੈ ਗਿਆਨ ਐ ਯੋਗੀ ਇਹ ਕਿਦਰੇ ਤੇਰਾ ਭੋਜਨ ਹੋਵੇ ਗਿਆਨ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਵਾਕ ਬ੍ਰह्म ज्ञानी का भोजन ज्ञान अगर अन्न ना मिले तो शरीर दी तृप्ति ਹੋ ਹੀ ਨਹੀਂ ਸਕਦੀ मूल غذا ਹੈ तन दी अन्न और ज्ञान ना मिले तो मन दी तृप्ति ਹੋ ਹੀ ਨਹੀਂ ਸਕਦੀ ਕਹਿੰਦੇ ਨੇ ਜਿਸ ਦਾ ਮਨ ਤ੍ਰਿਪਤ ਨਹੀਂ ਅੰਦਰੋਂ ਖਾਲੀ ਹੈ ਖਾਲੀ ਮਨੁੱਖ ਜੋ ਆਪਣੇ ਅੰਦਰ ਬਹੁਤ ਵੱਡਾ ਖਲਾ ਰੱਖਦਾ ਹੈ ਉਹਨੂੰ ਕਈ ਦਫਾ ਅੰਨ ਨਾਲ ਭਰਨ ਦੀ ਕੋਸ਼ਿਸ਼ ਕਰਦਾ ਹੈ ਇਸ ਵਾਸਤੇ ਜਿਤਨੇ ਅੰਦਰੂਨੀ ਤੌਰ ਤੇ ਖਾਲੀ ਬੰਦੇ ਹੁੰਦੇ ਨੇ ਉਹ ਜ਼ਿਆਦਾ ਖਾਣ ਵਾਲੇ ਹੁੰਦੇ ਨੇ ਖਾਈ ਜਾਂਦੇ ਨੇ ਖਾਈ ਜਾਂਦੇ ਨੇ ਦਿਨ ਭਰ ਖਾਈ ਜਾਂਦੇ ਨੇ ਰਾਤ ਨੂੰ ਖਾਈ ਜਾਂਦੇ ਨੇ ਖਾਣਾ ਭੁੱਖ ਦੀ ਪੂਰਤੀ ਵਾਸਤੇ ਨਹੀਂ ਖਾਣਾ ਖਲਾ ਦੀ ਪੂਰਤੀ ਵਾਸਤੇ ਉਹ ਜੋ ਖਾਲੀਪਣ ਹੈ ਉਸਨੂੰ ਭਰਨਾ ਹੈ ਲੇਕਿਨ ਕੌਣ ਦੱਸੇ ਮਨ ਦੇ ਤਲ ਦੇ ਤੇ ਇਹ ਜੋ ਖਾਲੀਪਣ ਹੈ ਇਹ ਭੋਜਨ ਨਾਲ ਨਹੀਂ ਭਰੇਗਾ ਇਹ ਸਚਾਈ ਹੈ ਕਿ ਭੋਜਨ ਤੋਂ ਇੱਕ ਤ੍ਰਿਪਤੀ ਮਿਲਦੀ ਹੈ ਭਜਨ ਗਿਆਨ ਤੋਂ ਵੀ ਇੱਕ ਬਹੁਤ ਵੱਡੀ ਤ੍ਰਿਪਤੀ ਮਿਲਦੀ ਹੈ ਐਸੀ ਤ੍ਰਿਪਤੀ ਜਿਹਦੇ ਵਿੱਚ ਖੁਸ਼ੀ ਹੈ ਪਰਮ ਖੁਸ਼ੀ ਹੈ ਔਰ ਐਸੀ ਖੁਸ਼ੀ ਹੈ ਜਿਹਦੇ ਵਿੱਚ ਤਨ ਦਾ ਭੋਜਨ ਘਟ ਜਾਂਦਾ ਹੈ ਅੰਨ ਘਟ ਜਾਂਦਾ ਹੈ ਅਸੀਂ ਅਕਸਰ ਦੇਖਦੇ ਹਾਂ ਕਿ ਘਰ ਦੇ ਇਕਲੋਤੇ ਬੱਚੇ ਦੀ ਸ਼ਾਦੀ ਹੈ ਤੇ ਮਾਂ ਖੁਸ਼ੀ ਨਾਲ ਭੁੱਲੀ ਨਹੀਂ ਸਮਾਉਂਦੀ ਇੱਕ ਸਹੇਲੀ ਦੀ ਬਾਹ ਪਕੜ ਕੇ ਕਹਿੰਦੀ ਏ ਤੂੰ ਭੋਜਨ ਸਖ ਦੂਜੇ ਦੀ ਪਕੜਦੀ ਏ ਤੀਜੇ ਦੀ ਪਕੜਦੀ ਏ ਸਭ ਨੂੰ ਖਿਲਾਉਣ ਦੇ ਵਿੱਚ ਖੁਸ਼ੀ ਮਹਿਸੂਸ ਕਰ ਰਹੀ ਏ ਕਿ ਜਦ ਕੋਈ ਸਹੇਲੀ ਕਹਿੰਦੀ ਏ ਤੂੰ ਵੀ ਬੈਠ ਤੇ ਖਾ ਕਹਿੰਦੀ ਏ ਨਹੀਂ ਮੈਨੂੰ ਭੁੱਖ ਨਹੀਂ ਹੈ ਕਿਉਂ ਭੁੱਖ ਨਹੀਂ ਹੈ ਖੁਸ਼ੀ ਨਾਲ ਭਰ ਗਈ ਖੁਸ਼ੀ ਨੇ ਤ੍ਰਿਪਤ ਕਰ ਦਿੱਤਾ ਹੈ ਖੁਸ਼ੀ ਨੇ ਪ੍ਰਸੰਨ ਕਰ ਦਿੱਤਾ ਹੈ ਪ੍ਰਸੰਨਤਾ ਦੇ ਚ ਡੁੱਬਿਆ ਹੋਇਆ ਮਨੁੱਖ ਖੁਸ਼ੀਆਂ ਦੇ ਖਿੜਿਆ ਹੋਇਆ ਮਨੁੱਖ ਉਹਦੇ ਸਰੀਰ ਦੇ ਤਲ ਦਿੱਤੇ ਅੰਨ ਦੀ ਭੁੱਖ ਘਟ ਜਾਏਗੀ ਭੋਜਨ ਦੀ ਭੁੱਖ ਘਟ ਜਾਏਗੀ ਤੇ ਭੁੱਖ ਦੇ ਘਟਣ ਨਾਲ ਇਹਦਾ ਮਤਲਬ ਇਹ ਨਹੀਂ ਹੋਵੇਗਾ ਕਿ ਉਹਦਾ ਸਰੀਰ ਕਮਜ਼ੋਰ ਹੋਵੇਗਾ ਦਰਸਲ ਖੁਸ਼ੀ ਖੁਦ ਇੱਕ ਤਾਕਤ ਹੈ ਖੁਸ਼ੀ ਖੁਦ ਇੱਕ ਤਵਾਨਾਈ ਹੈ ਭੋਜਨ ਛਕ ਕੇ ਜੋ ਖੁਸ਼ੀ ਨਸੀਬ ਹੁੰਦੀ ਹੈ ਗਿਆਨ ਨਾਲ ਉਸ ਤੋਂ ਅਨੰਤ ਦਰਜੇ ਵੱਧ ਖੁਸ਼ੀ ਨਸੀਬ ਹੁੰਦੀ ਹੈ। ਔਰ ਖੁਸ਼ੀ ਮਨੁੱਖ ਨੂੰ ਕਮਜ਼ੋਰ ਨਹੀਂ ਹੁੰਦੀਂਦੀ। ਉਹ ਨਾ ਤਵਾ ਨਹੀਂ ਆਉਂਦਾ ਤਵਾ ਨਾਈ ਬਣੀ ਰਹਿੰਦੀ ਹੈ। ਇਸ ਵਾਸਤੇ ਦੇਖਣ ਦੇ ਚਾਇਆ ਕਿ 15-15 20-20 ਦਿਨ ਲਗਾਤਾਰ ਸਮਾਧੀ ਦੇ ਵਿੱਚ ਬੈਠ ਕੇ ਵੀ ਜਦ ਸੰਤ ਜਨ ਉੱਠਦੇ ਨੇ ਤਾਂ ਉਹ ਤਨ ਦੇ ਵਿੱਚ ਕੋਈ ਕਮਜ਼ੋਰੀ ਮਹਿਸੂਸ ਨਹੀਂ ਕਰਦੇ। نڈالتا محسوس نہیں کر دے اور اگر دو تین دن بھجن کر کے کوئی نڈال ہے کمزور ہویا ہے، چہرہ پیلا پہ گیا تو اے سادنا کر سفلتا نہیں منک پرم پرسنتا چلا جاندہ ہے پرم خوشیاں دے دی چولی پر جاندی ہے اور وہ او خوشیاں ہی اس کمزور نہیں ہون دینیا تو صاحب شریف گرو دیو جی مہاراج فرمان کر دینے کہ اے جوگی ਗੇ ਕਿਦਰੇ ਤੇਰਾ ਭੰਡਾਰਾ ਗੇ ਤੇਰਾ ਕਿਦਰੇ ਭੋਜਨ ਗਿਆਨ ਹੋਵੇ ਭੁਗਤ ਗਿਆਨ ਦਇਆ ਭੰਡਾਰਨ ਗਿਆਨ ਦੋ ਤਰ੍ਹਾਂ ਦਾ ਹੈ ਪ੍ਰੋਖ ਅਪਰੋਖ ਬਾਹਰ ਦਾ ਗਿਆਨ ਅੰਦਰ ਦਾ ਗਿਆਨ ਕੁਛ ਪੜ ਕੇ ਗਿਆਨ ਹਾਸਲ ਕੀਤਾ ਹੈ ਸੁਣ ਕੇ ਗਿਆਨ ਹਾਸਲ ਕੀਤਾ ਹੈ ਵਿਚਾਰ ਕੇ ਗਿਆਨ ਹਾਸਲ ਕੀਤਾ ਹੈ ਇੱਕ ਤੇ ਇਹ ਗਿਆਨ ਹੈ ਇੱਕ ਇਹ ਗਿਆਨ ਹੈ ਜੋ ਅਨੁਭਵ ਤੋਂ ਮਿਲਿਆ ਹੈ ਔਰ ਇਹ ਅਨੁਭਵ ਜਗਤ ਦੇ ਠੋਕਰਾਂ ਖਾ ਕੇ ਵੀ ਮਿਲਦਾ ਹੈ ਔਰ ਇਹ ਅਨੁਭਵ ਜਪ ਤਪ ਕਰਦਿਆਂ ਹੋਇਆਂ ਵੀ ਪ੍ਰਾਪਤ ਹੁੰਦਾ ਹੈ ਕਹਿੰਦੇ ਨੇ ਸਭ ਤੋਂ ਡੁਖੀ ਉਹ ਮਨੁੱਖ ਹੈ ਜਿਸਨੇ ਜੀਵਨ ਦੇ ਕਦੀ ਭੁੱਲਣਾ ਹੀ ਨਹੀਂ ਕੀਤਾ ਕਿਉਂਕਿ ਉਸ ਦੇ ਕੋਲ ਬਹੁਤ ਵੱਡੇ ਅਨੁਭਵ ਨਹੀਂ ਹੋਣਗੇ ਜਿਨ੍ਹਾਂ ਮਨੁੱਖਾਂ ਨੇ ਬਹੁਤ ਵੱਡੀਆਂ-ਵੱਡੀਆਂ ਭੁੱਲਾਂ ਕੀਤੀਆਂ ਨੇ ਉਹਨਾਂ ਕੋਲ ਜ਼ਿੰਦਗੀ ਦੇ بہت وڈے ویسے ان کہ ہر غلطی ایک گور بھولتا ہاں بھول اگر ایک بھل دوبارہ ہو گئی ہے تو یہ پشو ہے یہ منک نہیں ہے اگر ایک بھل ایک دفعہ ہوئی ہے اور اس بھل نے کچھ دے دیتا ہے اس بھل نے کچھ اچھا اتشا اٹھن سبق دے دیتا ہے. ਉਹ ਭੁੱਲ ਤੇ ਸੀੜੀ ਬਣ ਗਈ ਉਹ ਭੁੱਲ ਤੇ ਸਾਧਨਾ ਬਣ ਗਈ ਉਹ ਭੁੱਲ ਤੇ ਅੱਗੇ ਵਧਣ ਦਾ ਰਸਾ ਬਣ ਗਈ ਇਸ ਵਾਸਤੇ ਸੰਸਾਰ ਦੇ ਵਿੱਚ ਉਹ ਸਭ ਤੋਂ ਜ਼ਿਆਦਾ ਭੁੱਲਿਆ ਹੋਇਆ ਹੈ ਜਿਸ ਨੇ ਕਦੀ ਭੁੱਲਾਂ ਨਹੀਂ ਕੀਤੀਆਂ ਕਿਉਂਕਿ ਜਿੰਨੀਆਂ ਭੁੱਲਾਂ ਨੇ ਉਤਨੇ ਹੀ ਉਸ ਮਨੁੱਖ ਦੇ ਕੋਲ ਅਨੁਭਵ ਹੁੰਦਾ ਹੈ ਉਤਨਾ ਹੀ ਉਸ ਮਨੁੱਖ ਦੇ ਕੋਲ ਗਿਆਨ ਹੁੰਦਾ ਹੈ ਸੂਝ ਤੇ ਸਮਝ ਆਉਂਦੀ ਹੈ ਲੇਕਿਨ ਸਪਸ਼ਟ ਕਰ દਈਏ ਅਗਰ ਇੱਕ ਭੁੱਲ बार-बार ਹੋ ਰਹੀ ਹੈ ਤੋ ਫਿਰ ਇਹ ਮਨੁੱਖੀ ਤਲ ਨਹੀਂ ਇਹ ਪਸ਼ੂ ਦਾ ਤਲ ਹੈ ਇਸ ਨੂੰ ਭੁੱਲਾ ਕੋਈ ਸਿੱਖਿਆ ਨਹੀਂ ਦੇ ਰਹੀਆਂ ਇਸ ਨੂੰ ਭੁੱਲਾ ਕੋਈ ਅਨੁਭਵ ਨਹੀਂ ਦੇ ਰਹੀਆਂ ਕਿਸੇ ਨੂੰ ਭੁੱਲ ਤੋਂ ਅਨੁਭਵ ਮਿਲ ਗਿਆ ਹੈ ਪਹਿਚਾਣ ਹੋਵੇਗੀ ਕਿ ਉਹ ਭੁੱਲ ਉਸ ਤੋਂ ਦੁਬਾਰਾ ਨਹੀਂ ਹੋਵੇਗੀ ਭੁੱਲ ਕਰਨਾ ਇਨਸਾਨ ਦਾ ਸੁਭਾਅ ਹੈ ਤੇ ਭੁੱਲਣਾ ਤੋਂ ਅਨੁਭਵ ਹਾਸਲ ਕਰ ਲੈਣਾ ਇਹ ਤੇ ਦੇਵਤਾ ਹੋ ਜਾਣਾ ਹੈ ਤੇ ਭੁੱਲ ਨੂੰ ਬਾਰ-ਬਾਰ ਦੁਹਰਾਈ ਜਾਣਾ ਇਹ ਪਸ਼ੂਆਂ ਦਾ ਜਗਤ ਹੈ ਇਹ ਲੈਟਾਂ ਦਾ ਜਗਤ ਹੈ ਇਹ ਮਨੁੱਖੀ ਦੁਨੀਆ ਨਹੀਂ ਹੈ। ਤੋਂ ਇੱਕ ਤੇ ਤਰ੍ਹਾਂ-ਤਰ੍ਹਾਂ ਦੀਆਂ ਠੋਕਰਾਂ ਤੋਂ ਜੋ ਅਨੁਭਵ ਮਿਲਦਾ ਹੈ ਗਿਆਨ ਮਿਲਦਾ ਹੈ ਔਰ ਜਗਤ ਦੇ ਐਸਾ ਕੋਈ ਵੀ ਨਹੀਂ ਜੋ ਠੋਕਰ ਨਹੀਂ ਖਾਂਦਾ ਜੋ ਚੱਲੇਗਾ ਕਿਸੇ ਤਲ ਤੇ ਠੋਕਰ ਜ਼ਰੂਰ ਖਾਵੇਗਾ ਜਿਹੜੀ ਬੇੜੀ ਸਾਗਰ ਦੇ ਵਿੱਚ ਹੈ ਤੇ ਉਹ ਆਖੇ ਮੈਂ ਲਹਿਰਾਂ ਨਾਲ ਨਹੀਂ ਟਕਰਾਨਾ ਚਾਹਦੀ ਤਾਂ ਇਤਨਾ ਹੀ ਹੋ ਸਕਦਾ ਹੈ ਕਿ ਬੇੜੀ ਨੂੰ ਸਾਗਰ ਤੋਂ ਬਾਹਰ ਆ ਜਾਣਾ ਚਾਹੀਦਾ ਜੋ ਸਾਗਰ ਦੇ ਵਿੱਚ ਹੈ ਉਹਨੂੰ ਲਹਿਰਾਂ ਨਾਲ ਟਕਰਾਉਣਾ ਪਏਗਾ ਜੋ ਜ਼ਿੰਦਾ ਹੈ ਤੇ ਸੰਸਾਰ ਦੇ ਵਿੱਚ ਹੈ ਉਹਨੂੰ ਤੇ ਠੋਕਰਾਂ ਦੇਚ ਹੀ ਜੀਵਣਾ ਪਏਗਾ ਔਰ ਤਰ੍ਹਾਂ ਤਰ੍ਹਾਂ ਦੀਆਂ ਠੋਕਰਾਂ ਜਗਤ ਵਿੱਚ ਮੌਜੂਦ ਨੇ ਅਗਰ ਠੋਕਰ ਸਿੱਖਿਆ ਦੇ ਗਈਏ ਅਨੁਭਵ ਦੇ ਗਈਏ ਅਗਰ ਭੁੱਲ ਕੋਈ ਗਿਆਨ ਦੇ ਗਈਏ ਤਾਂ ਇਹ ਠੋਕਰ ਤੇ ਇਹ ਭੁੱਲ ਵੀ ਇੱਕ ਉਸਤਾਦ ਹੈ ਇੱਕ ਰਹਿਮਤ ਹੈ ਪਰਿਪੂਰਨ ਪ੍ਰਮਾਤਮਾ ਦੀ ਬਖਸ਼ਿਸ਼ ਹੈ ਜਾਪ ਕਰਦੇ ਹਾਂ ਅਭਿਆਸ ਕਰਦੇ ਹਾਂ ਜੋ ਅੰਦਰੂਨੀ ਤੌਰ ਤੇ ਅਨੁਭਵ ਪੈਦਾ ਹੁੰਦਾ ਹੈ ਵਾਸਕ ਗੁਰੂ ਨਾਨਕ ਦੇਵ ਜੀ ਮਹਾਰਾਜ ਉੱਥੇ ਹੀ ਗਿਆਨ ਦਾ ਜ਼ਿਕਰ ਕਰ ਰਹੇ ਨੇ ਐ ਜੋਗੀ ਜੇ ਕਿਦਰੇ ਤੇਰੇ ਕੋਲ ਅਨਭਵੀ ਗਿਆਨ ਪ੍ਰਭੂ ਦਾ ਗਿਆਨ ਭੋਜਨ ਹੋਵੇ ਔਰ ਇਹ ਭੋਜਨ ਐਸਾ ਹੈ ਜੇ ਦੇ ਨਾਲ ਸਰੀਰ ਵੀ ਤ੍ਰਿਪਤੀ ਨਸੀਬ ਹੋ ਜਾਂਦੀ ਹੈ ਮਹਾਰਾਜ ਕਹਿੰਦੇ ਨੇ ਸਾਚਨਾ ਆਧਾਰ ਮੇਰਾ ਗਿਨ ਬੁੱਖਾਂ ਸਭ ਦਾ ਭੋਜਨ ਇੱਕ ਭੁੱਖ ਮਿਟਾ ਸਕਦਾ ਹੈ ਸਰੀਰ ਦੀ ਮਨ ਦੀਆਂ अनेकाਾਂ ਜੋ ਭੁੱਖਾਂ ਨੇ ਉਸ ਨੂੰ ਨਹੀਂ ਮਿਟਾਏਗਾ। ਅਤੇ ਇੰਦਰੀਆਂ ਦੀਆਂ ਜੋ अनेकाਾਂ ਭੁੱਖਾਂ ਨੇ ਉਹਨੂੰ ਨਹੀਂ ਮਿਟਾਏਗਾ। ਲੇਕਿਨ ਇੱਕ ਭੋਜਨ ਐਸਾ ਹੈ ਜੋ ਸਾਰੀਆਂ ਭੁੱਖਾਂ ਨੂੰ ਸ਼ਾਂਤ ਕਰਕੇ ਰੱਖ ਲੈਂਦਾ ਹੈ। ਔਰ ਭੁੱਖ ਨਾਲ ਜੁੜੇ ਦੁੱਖ ਸਾਰੇ ਦੇ ਸਾਰੇ ਨਿਕਟ ਜਾਂਦੇ ਨੇ। ਪਾਤਸ਼ਾਹ ਕਹਿੰਦੇ ਨੇ ਭੋਗਤ ਗਿਆਨ ਐ ਜੋਗੀ। ਜੇ ਕਿਦਰੇ ਗਿਆਨ ਤੇਰਾ ਭੋਜਨ ਹੋਵੇ। ਤੇ ਦਇਆ ਭੰਡਾਰਨ ਇਸ ਭੋਜਨ ਨੂੰ ਵੰਡਣ ਵਾਲੀ ਭੰਡਾਰਨ ਕਾਹਨ ਹੋਵੇ ਦਇਆ ਜੇ ਕਿਦਰੇ ਤੇਰੇ ਅੰਦਰ ਦਇਆ ਹੋਵੇ ਦਇਆ ਭਾਵ ਮਨੁੱਖ ਦੇ ਅੰਦਰ ਹੋਵੇ ਤੋ ਮੰਡਣ ਦਾ ਜੀ ਕਰਦਾ ਹੈ ਕਲਾਧਾਰ ਕਲਾ ਵੰਡੇਗਾ ਗੁਣਵਾਨ ਗੁਣ ਵੰਡੇਗਾ ధਨਵਾਨ ਧਨ ਵੰਡੇਗਾ ਸੰਪਤੀ ਸ਼ੀਲ ਮਨੁੱਖ ਆਪਣੀ ਸੰਪਦਾ ਵੰਡੇਗਾ ਔਰ ਇਹ ਵੰਡਣਾ ਦਿਆਤ ਜਨਮ ਲੈਂਦਾ ਹੈ ਸ਼ੂਮ ਦਾ ਮਤਲਬ ਹੈ ਸਿਰਫ ਲੈਣਾ ਹੀ ਜਾਣਦਾ ਹੈ ਵਪਾਰੀ ਦਾ ਮਤਲਬ ਹੈ ਜੋ ਲੈਣਾ ਵੀ ਜਾਣਦਾ ਹੈ ਦੇਣਾ ਵੀ ਜਾਣਦਾ ਹੈ ਦਾਨੀ ਦਾ ਮਤਲਬ ਹੈ ਦਿਆਲੂ ਦਾ ਮਤਲਬ ਹੈ ਗੇ ਦੇਦਰ ਦੇਣ ਦਾ ਸੁਭਾਅ ਬਹੁਤ ਪਰਬਲ ਹੈ ਬਹੁਤ ਪਰਬਲ ਹੈ ਔਰ ਇਹ ਦਇਆ ਤੋਂ ਬਿਨਾ ਹੋ ਨਹੀਂ ਸਕਦਾ ਐਸワਸੀ ਸਾਹਿਬ ਜੀ ਕਿੰਨੇ ਐ ਜੋਗੀ ਜੇ ਕਿਦਰੇ ਤੇਰੇ ਅੰਦਰ ਭੰਡਾਰਨ ਵਰਤਾਵੀ ਦਇਆ ਹੋਵੇ ਤੇ ਇਤਨੀ ਗੱਲ ਸਪਸ਼ਟ ਹੈ ਅਗਰ ਜੋ ਸ਼ੂਮ ਹੈ ਉਹ ਕਲਾਕਾਰ ਆਪਣੀ ਕਲਾ ਦੂਸਰੇ ਨੂੰ ਨਹੀਂ ਦੇਵੇਗਾ ਉਹ ਕਿਸੇ ਨੂੰ ਸੰਗੀਤ ਨਹੀਂ ਸਿਖਾਵੇਗਾ ਕਵਤਾ ਨਹੀਂ ਸਿਖਾਵੇਗਾ ilm ਮਸੂਰੀ ਕਿਸੇ ਨੂੰ ਨਹੀਂ ਸਿਖਾਵੇਗਾ ਚਿੱਤਰਕਰਾ ਮੂਰਤੀ ਕਲਾ ਈਸ਼ਵਰੀ ਗਿਆਨ ਵਿਗਿਆਨ ਸ਼ੂਮ ਮਨੁੱਖ ਵੰਡੇਗਾ ਨਹੀਂ ਦੇਵੇਗਾ ਨਹੀਂ ਜੋ ਕੁਝ ਤੁਸੀਂ ਪ੍ਰਾਪਤ ਕੀਤਾ ਹੈ ਉਹਨੇ ਵੰਡਣਾ ਨਹੀਂ ਲੇਕਿਨ ਅੰਦਰ ਦਇਆ ਭਾਵ ਹੋਵੇ ਤਾਂ ਇੱਕਦਮ ਖਿਆਲ ਆਉਂਦਾ ਹੈ ਜੋ ਕੁਝ ਮੇਰੇ ਕੋਲ ਹੈ ਇਹ ਦੂਜੇ ਕੋਲ ਚਾਹੀਦਾ ਹੈ ਇਹ ਦੂਜਾ ਜੋ ਮੇਰੇ ਪਿੱਛੇ ਹੈ ਇਹ ਪਿੱਛੇ ਨਹੀਂ ਹੋਣਾ ਚਾਹੀਦਾ ਇਹ ਮੇਰੇ ਬਰਾਬਰ ਤੇ ਆਵੇ ਜਾਂ ਮੇਰੇ ਅੱਗੇ ਹੋਵੇ ਕਹਿੰਦੇ ਨੇ ਸੰਸਾਰ ਦੇ ਤਲ ਤੇ ਜੋ ਜੀ ਰਿਹਾ ਹੈ ਉਹ ਸੰਸਾਰ ਨੂੰ ਜਿੱਤਣਾ ਚਾਹੁੰਦਾ ਹੈ ਤੇ ਸੰਸਾਰ ਦੀ ਜਿੱਤ ਦੇ ਵਿੱਚ ਆਪਣੀ ਜਿੱਤ ਸਮਝਦਾ ਹੈ ਪਰ ਜੋ ਪਰਮਾਤਮਾ ਦੇ ਤਲ ਤੇ ਜੀਵਣਾ ਚਾਹੁੰਦਾ ਹੈ ਉਹ ਤੇ ਮਨ ਦੀ ਜਿੱਤ ਦੇ ਚ ਹੀ ਆਪਣੀ ਜਿੱਤ ਸਮਝਦਾ ਹੈ ਸੰਸਾਰ ਦੇ ਤਲ ਤੇ ਤੇ ਉਹ ਹਾਰਣਾ ਚਾਹੁੰਦਾ ਹੈ ਮਨ ਦੇ ਤਲ ਦੇ ਉੱਤੇ ਉਹ ਜਿੱਤਣਾ ਚਾਹੁੰਦਾ ਹੈ ਇਹ ਦੋ ਵਿਪਰੀਤ ਦਸ਼ਾਵਾਂ ਨੇ ਇਹ ਦੋ ਵਿਪਰੀਤ ਬਕਾਇਦਾ ਜੋ ਹੈ ਮਾਰਗ ਨੇ ਸੰਸਾਰ ਦੇ ਤਲ ਦੇ ਉੱਤੇ ਜੋ ਮਨੁੱਖ ਖੜਾ ਹੈ ਉਹ ਸੋਚਦਾ ਹੈ ਮੈਂ ਕਿੰਨੇ ਉੱਚਾ ਆਵਾ ਕਿ ਸਾਰਿਆਂ ਦੀ ਨਿਗਾਹ ਮੇਰੇ ਤੇ ਹੋਵੇ ਸਾਰੇ ਮੈਨੂੰ ਦੇਖਣ ਸੰਸਾਰੀ ਦਾ ਮਤਲਬ ਹੈ ਜੋ ਇਸ ਢੰਗ ਨਾਲ ਯਤਨ ਕਰ ਰਿਹਾ ਹੈ ਕਿ ਜਗਤ ਨੂੰ ਪਤਾ ਚੱਲੇ ਮੈਂ ਹਾਂ ਤੇ ਧਾਰਮਿਕ ਦਾ ਮਤਲਬ ਹੈ ਉਹ ਇਸ ਢੰਗ ਨਾਲ ਯਤਨ ਕਰ ਰਿਹਾ ਹੈ ਕਿ ਮੈਂ ਨਹੀਂ ਹਾਂ ਬਿਲਕੁਲ ਨਹੀਂ ਹਾਂ ਮੈਂ ਕੁਝ ਵੀ ਨਹੀਂ ਹਾਂ ਉਹ ਮਿਟਣਾ ਚਾਹੁੰਦਾ ਹੈ ਮੈਂ ਨਹੀਂ ਹਾਂ ਤੇ ਸੰਸਾਰ ਦੇ ਤਲ ਤੇ ਜੋ ਜੀ ਰਿਹਾ ਹੈ ਉਹ ਹੋਣਾ ਚਾਹੁੰਦਾ ਹੈ ਜਗਤ ਨੂੰ ਦੱਸਣਾ ਚਾਹੁੰਦਾ ਹੈ ਮੈਂ ਕੁਝ ਹਾਂ ਤਾਂ ਜਿਸ ਮਨੁੱਖ ਦੇ ਅੰਦਰ ਦਇਆ ਭਾਵ ਹੈ ਉਹ ਤੇ ਜੋ ਕੁਝ ਕੋਲ ਹੈ ਉਹਨੂੰ ਵੰਡ ਕੇ ਖੁਸ਼ ਹੋਵੇਗਾ ਉਹਨੂੰ ਤਕਸੀਮ ਕਰਕੇ ਖੁਸ਼ ਹੋਵੇਗਾ ਸਾਰਿਆਂ ਦੀ ਝੋਲੀ ਵਿੱਚ ਪਾਵੇਗਾ ਤਾਂ ਸਹਿਬ ਕਹਿੰਨ ਕਿ ਕਿਦਰੇ ਤੇਰੇ ਕੋਲ ਗਿਆਨ ਦਾ ਭੋਜਨ ਹੋਵੇ ਤੇ ਦਇਆ ਭੰਡਾਰਨੋ ਵੇ ਭਾਉ ਉਸ ਗਿਆਨ ਨੂੰ ਵੰਡਣ ਦਾ ਭਾਵ ਹੀ ਤੇਰੇ ਅੰਦਰ ਹੋਵੇ ਜੋ ਤੂੰ ਅਨੁਭਵ ਪ੍ਰਾਪਤ ਕੀਤਾ ਹੈ ਇਹਨੂੰ ਵੰਡ ਵੀ ਸਕੇਂ ਔਰ ਸਹਿਬ ਤਦੇ ਕਹਿੰਦੇ ਨੇ ਕਿ ਦਾਣਾ ਦੇ ਚੋਂ ਸਰਮੋਰਦਾਨ ਹੈ ਨਾਮਦਾਨ ਮੈ ਜੋਤੋਂ ਅਨੁਭਵ ਪ੍ਰਾਪਤ ਕੀਤਾ ਹੈ ਇਹਨੂੰ ਵੰਡ ਇਹਨੂੰ ਜਗਤ ਨੂੰ ਦੇ ਤੇ ਇਹ ਦਇਆ ਤੋਂ ਬਿਨਾ ਹੋ ਨਹੀਂ ਸਕਦਾ ਇਸ ਵਾਸਤੇ ਸਾਇਬ ਕਹਿੰਨੇ ਨੇ ਜੇ ਕਿਦਰੇ ਦਇਆ ਭੰਡਾਰਨ ਹੋਵੇ ਗਿਆਨ ਦਾ ਭੋਜਨ ਹੋਵੇ ਤੇ ਘਟ ਘਟ ਵਾਜੇ ਨਾਦ ਭੋਜਨ ਉਸ ਵਕਤ ਵੰਡਿਆ ਜਾਂਦਾ ਹੈ ਜਦ ਨਾਦੀ ਵਜਾਈ ਜਾਂਦੀ ਹੈ ਢੰਗੀ ਵਜਾਈ ਜਾਂਦੀ ਹੈ ਸਾਇਬ ਕਹਿੰਨੇ ਨੇ ਇਹ ਨਾ ਤੇ ਘਟ ਘਟ ਦੇ ਅੰਦਰ ਵਜ ਰਿਹਾ ਕਿਉਂ ਘਟ ਘਟ ਦੇ ਅੰਦਰ ਪ੍ਰਭੂ ਬੋਲ ਰਿਹਾ ਜੇ ਇਹ ਬੋਧ ਤੇਰੇ ਕੋਲ ਹੋਵੇ ਜੇ ਇਸ ਨਾਦੀ ਦਾ ਤੂੰ ਸਰੋਤਾ ਹੋਵੇਂ ਜੈਸੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪ੍ਰਮਾਨ ਕਰਦੇ ਨੇ ਸਮਸਤੁਲ ਜ਼ਬਾਨ ਹੈ ਕਿ ਸਾਹਿਬ ਕਿਰਾ ਹੈ ਯਾਦ ਕਰ ਸਮਸਤੁਲ ਜ਼ਬਾਨ ਹੈ ਸਾਰਿਆਂ ਦੀ ਜ਼ਬਾਨ ਦੇ ਤੂੰ ਬੋਲਦੇ ਤੂੰ ਸਾਰਿਆਂ ਦੀ ਜ਼ਬਾਨ ਹੈ ਜੋ ਬੋਲਤ ਹੈ ਮ੍ਰਗਮੀਨ ਪੰਖੇਰੂ बिन हर जापत है नहीं हो गुरु नानक देव जी महाराज कहने मनुखਾਂ ਦੀ ਜ਼ਬਾਨ ਤੇ ਇੱਕ ਪਾਸੇ ਇਹ ਪਸ਼ੂ ਪੰਖੀ ਵੀ ਜੋ ਕੁਝ ਬੋਲ ਰਹੇ ਨੇ اے ਪ੍ਰਭੂ ਤੇ ਵੀ ਤੋਂ ਬੋਲ ਰਹੇ ਸਮਸਤੁਲ ਜ਼ਬਾਹ ਹੈ ਗੁਰੂ ਗੋਬਿੰਦ ਸਿੰਘ ਜੀ महाराज ਤੂੰ ਸਾਰਿਆਂ ਦੀ ਜ਼ਬਾਨ ਹੈ ਭਾਉ ਸਾਰਿਆਂ ਦੀ ਜ਼ਬਾਨ ਵਿੱਚੋਂ ਜੋ ਕੁਝ ਨਿਕਲ ਰਿਹਾ ਹੈ ਇਹ ਤੇਰੇ ਹੀ ਬੋਲ ਨੇ ਇਹ ਤੂੰ ਬੋਲ ਰਹੇ ਹੋਰ ਮੈਂ ਸੁਣ ਸੁਣ ਕੇ ਮगन ਹੋ ਰਿਹਾ ਮੈਂ ਸੁਣ ਸੁਣ ਕੇ ਮਤ ਹੋ ਰਿਹਾ ਤੋ ਸਾਹਿਬ ਕਹਿੰਦੇ ਨੇ ਸਾਰਿਆਂ ਦੇ ਅੰਦਰ ਜੋ ਇਹ ਨਾਦ ਚੱਲ ਰਿਹਾ ਹੈ ਪ੍ਰਮਾਤਮਾ ਨਾਦ ਰੂਪ ਹੋ ਕੇ ਜੋ ਅੰਦਰ ਆਤਮਿਕ ਸਮਾਇਆ ਹੋਇਆ ਹੈ ਘਟ ਘਟ ਵਾਜੇ ਨਾਦ ਜੋ ਸਾਰਿਆਂ ਦੇ ਘਟ ਘੜ ਦੇ ਇਤੇ ਇਹ ਵਾਜਾ ਵੱਜ ਰਿਹਾ ਹੈ ਪ੍ਰਮਾਤਮਾ ਪ੍ਰਕਾਸ਼ ਹੈ ਤੋ ਸਾਰਿਆਂ ਦੇ ਅੰਦਰ ਹੈ ਪ੍ਰਮਾਤਮਾ ਅਨਾਹਦ ਨਾਦ ਹੈ ਤੋ ਸਾਰਿਆਂ ਦੇ ਅੰਦਰ ਹੈ ਤੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਾਕ ਘਟ ਘੜ ਦੇ ਜਿਹੜੀ ਉਸ ਦੀ ਨਾਦੀ ਵੱਜ ਰਹੀ ਏ ਜੋ ਅਨਹਦ ਦੀ ਧੁਨ ਵੱਜ ਰਹੀ ਏ ਜੇ ਕਿਦਰੇ ਤੋਂ ਉਸ ਦਾ ਸਰੋਤਾ ਹੋ ਜਾਏ ਜੋ ਆਪਣੇ ਅੰਦਰੋਂ ਅਨਹਦ ਨੂੰ ਸੁਣ ਲੈਂਦਾ ਹੈ ਉਹ ਸਾਰਿਆਂ ਦੇ ਅੰਦਰ ਸੁਣਦਾ ਹੈ ਇਹ ਹਕੀਕਤ ਹੈ ਬਹੁਤ ਵੱਡੀ ਸਚਾਈ ਹੈ ਤੋਂ ਸੈਭੂ ਕਹਿੰਦੇ ਨੇ ਘਟ ਘਟ ਵਾਜੇ ਨਾਦ ਉਹ ਨਾਦੀ ਜੋ ਘਟ ਘਟ ਦੇ ਵਿੱਚ ਵੱਜ ਰਹੀ ਹੈ ਉਹ ਅਨਹਦੀ ਧੁਨ ਜੋ ਘਟ ਘਟ ਦੇ ਅੰਦਰ ਵੱਜ ਰਹੀ ਹੈ ਜੇ ਕਿਦਰੇ ਤੋਂ ਇਸ ਦਾ ਸਰੋਤਾ ਹੋਵੇ ਇਹਨੂੰ ਸੁਣਨ ਵਾਲਾ ਹੋਵੇ ਤੇ ਆਪ ਨਾਥ ਨਾਥੀ ਸਭ ਜਾ ਕੀ ਰਿੱਧ ਸਿਧ ਅਵਰਾ ਸਾਧ ਜੋਗੀਆਂ ਦੇ ਵਿੱਚ ਇੱਕ ਨਾਥ ਹੁੰਦਾ ਹੈ ਬਾਕੀ ਸਾਰੇ ਉਸ ਦੇ ਚੇਲੇ ਹੁੰਦੇ ਨੇ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਫਰਮਾਨ ਕਰਦੇ ਨੇ ਐ ਗਿਓਗੀ ਜੇ ਕੇਰੇ ਤੇਰਾ 나ਥ ਹੋਵੇ ਕੌਣ ਆਪ 나ਥ ਉਹ ਪ੍ਰਮਾਤਮਾ ਹੀ 나ਥ ਜਿਸ ਨੇ ਸਮੂਹ ਜਗਤ ਨੂੰ ਨੱਥਿਆ ਹੋਇਆ ਹੈ ਕਾਬੂ ਕੀਤਾ ਹੋਇਆ ਹੈ ਨੱਥ ਜਿਹਨੇ ਸਾਰਿਆਂ ਨੂੰ ਪਾ ਦਿੱਤੀ ਹੈ ਜਿਸ ਦੇ ਕਾਬੂ ਦੇ ਸਾਰੇ ਹੀ ਨੇ ਉਹ ਆਪ ਹੀ ਪਰੀਪੂਰਨ ਪ੍ਰਮਾਤਮਾ 나ਥ ਹੈ ਆਪ 나ਥ ਨਾ ਕੀ ਸਭ ਜਾਤੀ ਜਿਸ ਦੀ ਨੱਥੀ ਹੋਈ ਇਹ ਸਾਰੀ ਸ੍ਰਿਸ਼ਟੀ ਹੈ ਸਾਰੇ ਜੀਵ ਨੇ ਸਾਰੇ ਜੰਤੂ ਨੇ ਕਿਦਰੇ ਇਹ ਤੇਰਾ ਨਾਥ ਹੋਵੇ ਇਸੇ ਨੂੰ ਤੂੰ ਸਜਦਾ ਕਰਨ ਵਾਲਾ ਹੋਵੇ ਤੇ ਰਿੱਦ ਸਿੱਧ ਅਵਰਾ ਸਾਧ ਯੋਗੀਆਂ ਦੀ तमाम ਧਾਰਮਿਕ ਸਾਧਨਾ ਦਾ ਫਲ ਹੁੰਦਾ ਹੈ ਰਿਧੀਆਂ ਤੇ ਸਿਧੀਆਂ ਜਿਹਦੇ ਚੋਂ ਕੁਝ ਵਿਸ਼ੇਸ਼ ਸਿਧੀਆਂ ਇਸ ਪ੍ਰਕਾਰ ਨੇ ਸੂਖਸ਼ਮ ਹੋ ਜਾਣਾ ਅਸਥੂਲ ਹੋ ਜਾਣਾ ਗੁਪਤ ਹੋ ਜਾਣਾ ਵਰਗਟ ਹੋ ਜਾਣਾ ਮਨ ਭਾਵ ਦੇ ਪਦਾਰਥ ਪ੍ਰਾਪਤ ਕਰ ਲੈਣੇ ਦੂਜਿਆਂ ਦੇ ਉੱਤੇ ਪ੍ਰਭਾਵਿਤ ਹੋ ਜਾਣਾ ਆਪਣੇ ਮਨ ਦੀ ਗੱਲ ਦੂਸਰਿਆਂ ਤੋਂ ਜੋ ਹੈ ਪੂਰੀ ਕਰਵਾ ਲੈਣੀ ਅਣੂ ਜਿਤਨਾ ਬਾਰੇ ਕੋ ਕੇ ਭਰਮਣ ਕਰਨਾ ਇਤਿਆਦਿਕ ਇਹ ਵਿਸ਼ੇਸ਼ ਸਿਧੀਆਂ ਨੇ ਤਾਂ ਸਹਿਬ ਕਹਿੰਦੇ ਨੇ ਕਿਦਰੇ ਤੈਨੂੰ ਇਸ ਗੱਲ ਦਾ ਵੀ बोਧ ਮਿਲ ਜਾਏ ਕਿ ਰਿੱਧ ਸਿਧ ਅਵਰਾ ਸਾਧ ਇਹ ਪ੍ਰਮਾਤਮਾ ਦਾ ਰਸ ਨਹੀਂ ਹੈ ਰਿੱਧੀਆਂ ਤੇ ਸਿਧੀਆਂ ਇਹ ਤੇ ਹੋਰ ਹੀ ਸਵਾਦ ਹੈ ਇਹ ਤੇ ਜਗਤ ਦਾ ਰਸ ਜੈਸੇ ਕੋਈ ਵਿਗਿਆਨਕ ਸ਼ਕਤੀਮਾਨ ਹੋ ਕੇ ਬੌਧਿਕ ਤਲ ਤੇ ਸ਼ਕਤੀ ਪ੍ਰਾਪਤ ਕਰਕੇ ਉਹ ਹਾਈਡਰੋਜਨ ਬੰਬ ਬਣਾ ਲੈਂਦਾ ਹੈ ਐਟਮ ਬੰਬ ਬਣਾ ਲੈਂਦਾ ਹੈ ਹੂ ਬਹੁ ਕੋਈ ਧਾਰਮਿਕ ਸਾਧਨਾ ਕਰਦਾ ਤੇ ਉਹਦੇ ਨਾਲ ਏ ਸਿਧੀਆਂ ਪ੍ਰਾਪਤ ਕਰ ਲੈਂਦਾ ਹੈ ਗੁਪਤ ਹੋ ਜਾਣਾ ਪ੍ਰਗਟ ਹੋ ਜਾਣਾ ਮਨ ਭਾਉ ਦੇ ਪ੍ਰਾਰਥ ਪ੍ਰਾਪਤ ਕਰ ਲੈਣਾ ਔਰ ਦੂਜਿਆਂ ਨੂੰ ਵਸ਼ੀਪੂਤ ਕਰ ਲੈਣਾ ਇਹ ਤੇ ਉਸ ਮਿਲੀ ਹੋਈ ਸ਼ਕਤੀ ਦਾ ਦੁਰਪਯੋਗ ਹੈ ਜੈਸੇ ਵਿਗਿਆਨਕ ਨੇ ਸ਼ਕਤੀ ਪ੍ਰਾਪਤ ਕੀਤੀ ਲੇਕਿਨ ਉਸ ਦੀ ਵਰਤੋਂ ਗਲਤ ਹੋ ਗਈ ਇਸੇ ਤਰੀਕੇ ਨਾਲ ਮਨ ਨੂੰ ਟਿਕਾ ਕੇ ਕਿਸੇ ਮੰਤਰ ਦੇ ਯੋਗ ਸਾਧਨਾ ਦੁਆਰਾ ਲਦੀਆਂ ਤੇ ਸਿੱਡੀਆਂ ਪ੍ਰਾਪਤ ਕੀਤੀਆਂ ਤੇ ਜਗਤ ਤੋਂ ਪੂਜਾ ਪ੍ਰਤੀਸ਼ਠਾ ਕਰਾਈ ਆਪਣਾ ਪ੍ਰਭਾਵ ਪਾਇਆ ਦੂਜਿਆਂ ਨੂੰ ਕਾਬੂ ਕੀਤਾ ਦੂਜਿਆਂ ਨੂੰ ਬੰਧਨ ਵਿੱਚ ਪਾ ਦਿੱਤਾ ਤਾਂ ਇਹ ਉਸ ਮਿਲੀ ਹੋਈ ਸ਼ਕਤੀ ਦਾ ਦੁਰਪਯੋਗ ਹੈ ਸਾਇਕਨ ਨਹੀਂ ਢੇਰੇ ਦੀਆਂ ਤੇ ਸਿੱਧੀਆਂ ਇਹ ਦੂਜਿਆਂ ਦਾ ਸਵਾਦ ਹੈ ਇਹ ਜਗਤ ਦਾ ਸਵਾਦ ਹੈ ਇਹ ਧਾਰਮਿਕ ਮਨੁੱਖ ਦਾ ਰਸ ਨਹੀਂ ਹੈ ਸਹਿ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਸਿੱਧ ਹੋਵਾ ਸਿੱਧ ਲਾਈ ਰਿੱਧ ਆਖਾਂ ਆਓ ਗੁਪਤ ਪਰਗਟ ਹੋਏ ਬੈਠਾ ਲੋਕ ਰਾਖੇ ਭਾਉ ਪਰ ਮਤ ਦੇਖ ਭੂਲਾ ਵੀਸਰੇ ਤੇਰਾ ਚਿੱਤ ਨਾ ਆਵੇ ਨਾ ਮਹਾਰਾਜ ਕਹਿੰਦੇ ਮੈਂ ਸਿੱਧ ਹੋਵਾਂ ਗੁਪਤ ਹੋ ਜਾਵਾਂ ਪ੍ਰਗਟ ਹੋ ਜਾਵਾਂ ਛੋਟਾ ਹੋ ਜਾਵਾਂ ਵੱਡਾ ਹੋ ਜਾਵਾਂ ਪ੍ਰਭਾਵਿਤ ਕਰ ਲਵਾਂ ਦੂਜਿਆਂ ਨੂੰ ਮਨਭਾਵ ਦੇ ਪਦਾਰਥ ਪ੍ਰਾਪਤ ਕਰ ਲਵਾਂ ਇਸਤਰੀ ਚੀ ਦੀਆਂ ਮੈਨੂੰ ਯੋਗ ਦੀਆਂ ਸਿੱਧੀਆਂ ਦੀ ਪ੍ਰਾਪਤੀ ਹੋ ਜਾਏ ਸਾਰੀਆਂ ਰਿਧੀਆਂ ਦੀਆਂ ਦੇ ਨਾਲ ਮੇਰੀ ਝੋਲੀ ਭਰ ਜਾਏ ਔਰ ਮੈਂ ਇਸ ਨਾਲ ਜਗਤ ਨੂੰ ਮੋਤਾਸਰ ਕਰਨਾ ਪਰ ਮਹਾਰਾਜ ਕਹਿੰਦੇ ਮਤ ਦੇਖ ਭੂਲਾ ਵੀਸਰੇ ਮਤਾ ਕਿਦਰੇ ਇਨਾਂ ਰਿਧੀਆਂ ਤੇ ਸਿੱਧੀਆਂ ਨੂੰ ਵੇਖ ਕੇ ਤੂੰ ਸਿੱਧੀਆਂ ਦੀ ਚੀ ਭੁੱਲ ਕੇ ਰਹਿ ਜਾਏ ਤੇ ਤੇ ਨੂੰ ਪ੍ਰਮਾਤਮਾ ਚੇਤੇ ਨਾਵੇ ਐ ਯੋਗੀ ਅਗਰ ਧਾਰਮਿਕ ਸਾਧਨਾ ਦਾ ਫਲ ਰਿੱਧੀ ਤੇ ਸiddhi ਹੈ ਤਾਂ ਫਿਰ ਇਸ ਸਾਧਨਾ ਦਾ ਫਲ ਪ੍ਰਮਾਤਮਾ ਨਹੀਂ ਹੈ ਅਕਾਲ ਪੁਰਖ ਨਹੀਂ ਹੈ ਇਹ ਤੇਰੀ ਸੂਝ ਵਿੱਚ ਹੋਵੇ ਕਿ ਰਿੱਧੀਆਂ ਤੇ ਸਿੱਧੀਆਂ ਹੋਰ ਸਵਾਦ ਨਹੀਂ ਹੈ ਪ੍ਰਮਾਤਮਾ ਦਾ ਇਹ ਰਸ ਨਹੀਂ ਹੈ ਤੇ ਫਿਰ ਤੇਰੀ ਸੂਝ ਦੇ ਵਿੱਚ ਇਹ ਗੱਲ ਵੀ ਹੋਵੇ ਤੇਰੇ ਗਿਆਨ ਵਿੱਚ ਇਹ ਗੱਲ ਵੀ ਹੋਵੇ ਕਿਉਂਕਿ ਭੋਜਨ ਗਿਆਨ ਦਾ ਸਤਿਗੁਰudev ji ਮਹਾਰਾਜ ਨੇ ਕਹਿ ਦਿੱਤਾ ਹੈ ਤੇ ਗਿਆਨ ਕਿਹਰੀ ਕਿਹੜੀ ਗੱਲ ਦਾ ਹੋਵੇ ਗਿਆਨ ਇਸ ਗੱਲ ਦਾ ਹੋਵੇ ਕਿ ਤੇਰੇ ਕੋਲ ਦਇਆ ਹੈ ਜਾਂ ਨਹੀਂ ਗਿਆਨ ਇਸ ਗੱਲ ਦਾ ਹੋਵੇ ਕਿ ਘਟ ਘੜ ਵਿੱਚ 나ਦੀ ਵੱਜ ਰਹੀ ਹੈ ਗਿਆਨ ਇਸ ਗੱਲ ਦਾ ਹੋਵੇ ਕਿ ਉਹੀ 나ਥ ਹੈ ਜਿਸ ਨੇ ਸਮਝ ਕੇ ਜਗਤ ਨੂੰ ਨਥਿਆ ਹੋਇਆ ਹੈ ਔਰ ਗਿਆਨ ਇਸ ਗੱਲ ਦਾ ਹੋਵੇ ਕਿ ਰੇਦੀਆਂ ਸਿਦੀਆਂ ਨਾਮ ਅੰਧਾ ਰਸ ਨਹੀਂ ਨੇ ਔਰ ਗਿਆਨ ਇਸ ਗੱਲ ਦਾ ਹੋਵੇ ਸੰਯੋਗ ਵਿੱਚ ਜੋਗ ਦੋਇਕਾਰ ਚਲਾਵੇ ਲੇਖੇ ਆਵੇ ਭਾਗ ਪਰੀਪੂਰਨ ਪ੍ਰਮਾਤਮਾ ਪੁਰਬਲੇ ਸੰਯੋਗਾ ਅਨੁਸਾਰ ਪਰਿਵਾਰਾਂ ਦੇ ਸੰਯੋਗ ਜੋੜਦਾ ਹੈ ਮਿੱਤਰਾਂ ਪੁੱਤਰਾਂ ਦੇ ਸੰਯੋਗ ਜੋੜਦਾ ਹੈ ਔਰ ਇਹ ਸੰਯੋਗ ਵਿਛੜ ਜਾਂਦੇ ਨੇ ਟੁੱਟ ਜਾਂਦੇ ਨੇ ਇਸ ਢੰਗ ਦੀ ਕਾਰ ਪ੍ਰਾਲਬਦ ਅਨੁਸਾਰ ਚੱਲ ਰਹੀ ਹੈ ਇਹ ਸੂਝ ਦੇ ਚੋਵੇ ਜੈਸੇ ਇੱਕ ਸਤਿਗੁਰ ਕਹਿੰਦੇ ਨੇ ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤੇ ਕੋ ਨਾ ਸਾਈ ਜਿਨ੍ਹਾਂ ਨਾਲ ਸਾਡਾ ਹੁਣ ਮੇਲ ਹੈ ਇਹ ਪਹਿਲੇ ਮੇਲ ਹੋਇਆ ਹੈ ਜ਼ਰੂਰ ਹੋਇਆ ਹੈ ਪੁਰਬਲੇ ਮੇਲ ਹੁਣ ਮਿਲੇ ਨੇ ਤਾਂ ਸਾਇਦ ਕਹਿੰਦੇ ਨੇ ਇਹ ਪਰਿਪੂਰਨ ਪ੍ਰਮਾਤਮਾ ਦੀ ਚੱਲ ਰਹੀ ਇੱਕ ਕਾਰ ਇਸ ਦੀ ਸੋਝ ਹੋਵੇ ਇਸ ਦਾ ਗਿਆਨ ਹੋਵੇ ਕਿ ਸੰਜੋਗ ਤੇ ਨੇ ਜੋ ਉਹ ਪਰਿਪੂਰਨ ਪ੍ਰਮਾਤਮਾ ਦੁਆਰਾ ਧੁਰ ਦਰਗਾਹੋਂ ਚਲੇ ਆ ਰਹੇ ਨੇ ਔਰ ਭਾਗਾਂ ਦੇ ਛਾਂ ਦੇ ਹਰੇਕ ਨੂੰ ਵਸਤੂ ਦੁੱਖ ਤੇ ਸੁਖ ਦੀ ਪ੍ਰਾਪਤ ਹੋ ਰਹੀ ਏ ਪਦਾਰਤ ਦੀ ਪ੍ਰਾਪਤ ਹੋ ਰਹੀ ਏ ਇਹ ਵੀ ਤੇਰੀ ਸੋਝ ਦੇ ਚੋਵੇ ਲੇਖੇ ਆਵੇ ਭਾਗ ਜੈਸਾ ਮੇਰਾ ਭਾਗ ਹੈ ਜੈਸੀ ਮੇਰੀ ਪ੍ਰਾਲਬਦ ਹੈ ਵੈਸੇ ਉਸ ਭੰਡਾਰੇ ਚੋਂ ਮੈਨੂੰ ਇਹ ਪਦਾਰਥ ਪ੍ਰਾਪਤ ਹੋ ਰਿਹਾ ਹੈ ਔਰ ਜਗਤ ਨੂੰ ਮਿਲ ਰਿਹਾ ਹੈ ਇਹ ਵੀ ਸੋਚ ਚ ਹੋਵੇ ਤਾਂ ਸਾਹਿਬ ਕਹਿੰਦੇ ਨੇ ਤੂੰ ਫਿਰ ਪੂਰਨ ਜੋਗੀ ਹੈ ਔਰ ਫਿਰ ਤੂੰ ਉਸ ਨੂੰ ਆਦੇਸ਼ ਕਰ ਕਿਸ ਨੂੰ ਆਦੇਸ਼ ਤਿਸੇ ਆਦੇਸ਼ ਆਦੇਸ਼ ਹੈ ਸਜਦਾ ਹੈ ਨਮਸਕਾਰ ਹੈ ਉਸ ਨੂੰ ਕਿਸ ਨੂੰ ਆ ਜੋ ਮੁੱਢ ਹੈ ਜਗਤ ਦਾ ਜੋ ਸਾਰਿਆਂ ਦੀ ਬੁਨਿਆਦ ਹੈ ਅਨਿਲ ਜੋ ਧਬਿਆਂ ਤੋਂ ਰਹਿਤ ਹੈ ਅਨਾਦ ਜਿਹਦਾ ਕੋਈ ਮੁੱਢ ਨਹੀਂ ਜੋ ਸਾਰਿਆਂ ਦਾ ਮੁੱਢ ਹੈ ਤੇ ਜਿਸ ਦਾ ਕੋਈ ਮੁੱਢ ਨਹੀਂ ਜਿਹਦਾ ਕੋਈ ਮੂਲ ਨਹੀਂ ਜਿਹਦਾ ਆਦ ਲੱਭਣਾ ਅਨ ਆਦ ਆਦ ਲੱਭਣਾ ਬਹੁਤ ਔਖਾ ਹੈ ਅਨਾਹਤ ਜੋ ਨਾਸ ਤੋਂ ਰਹਿਤ ਹੈ ਤੇ ਜੁਗ-ਜੁਗ ਇੱਕੋ ਰੇਸ ਜੁਗਾ ਜਵੰਤਰਾ ਵਿੱਚ ਜਿਸ ਦਾ ਇੱਕੋ ਹੀ ਰੇਸ ਹੈ ਉਸ ਨੂੰ ਹੀ ਆਦੇਸ ਕਰ